ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਤੇ ਅੱਜ ਵਾਲਾ ਜਿਹੜਾ ਵਲੌਗ ਹੈ ਆਪਣਾ ਕੰਮਾਂ ਕਾਰਾਂ ਤੋਂ ਹਟ, ਅੱਜ ਆਪਾਂ ਵਲੌਗ ਹੈ ਜਿਹੜਾ ਆਪਾਂ ਨਿਊ ਕਲੈਕਸ਼ਨ ਲੈ ਕੇ ਆਏ ਹਾਂ, summer collection ਬਹੁਤ ਜ਼ਿਆਦਾ ਸੋਹਣੀ ਹੈ ਜਿਹੜੀ ਆਪਾਂ ਡਿਫਰੈਂਟ ਡਿਫਰੈਂਟ ਹਨਾ ਆਪਾਂ ਲੈ ਕੇ ਆਂਦੇ ਨੇ। ਕਾਟਨ ਦੇ ਸੂਟ, ਖਾਦੀ ਦੇ ਸੂਟ, ਕੈਮਰਿਕ ਕਾਟਨ ਹਨਾ, ਬਹੁਤ ਜ਼ਿਆਦਾ ਸੋਹਣੇ ਸੋਹਣੇ ਤੇ ਵੱਖਰੇ ਵੱਖਰੇ ਜਿਹੜੇ ਆਪਾਂ ਪ੍ਰਿੰਟ ਹੈ ਜਿਹੜੇ ਲੈ ਕੇ ਆਂਦੇ ਆ, ਮੈਚਿੰਗ ਵੀ ਹੈ ਤੇ ਆਲ ਓਵਰ ਵੀ ਹੈ, ਕਿਉਂਕਿ ਬਹੁਤ ਦਿਨਾਂ ਬਾਅਦ ਅੱਜ ਆਪਾਂ ਕੱਪੜੇ ਜਿਹੜੇ ਲੈ ਕੇ ਆਏ ਆ।
ਵੈਸੇ ਤਾਂ ਸਾਰੇ ਹੀ ਵੱਖਰੇ ਵੱਖਰੇ ਆ।
ਤੇ ਜ਼ਰੂਰ ਸਪੋਰਟ ਕਰਿਓ, ਜਿਹੜੇ ਜਿਹੜੇ ਭੈਣਾਂ ਨੂੰ ਪਸੰਦ ਹੋਏ ਤਾਂ ਜ਼ਰੂਰ ਆਰਡਰ ਕਰਿਓ, ਕਿਉਂਕਿ ਕੋਈ ਵੀ ਇੱਦਾਂ ਦਾ ਸੂਟ ਹੈ ਨਹੀਂ ਹਨਾ, ਸਾਰੇ ਸੂਟ ਆਪਦੇ ਤੋਂ ਇੱਕ ਦੂਜੇ ਤੋਂ ਵੱਧ ਕੇ ਤੇ ਵੱਧ ਕੇ ਜਿਹੜਾ ਸੋਹਣਾ ਗਾ। ਸਭ ਤੋਂ ਪਹਿਲਾਂ ਆਪਾਂ ਆਪਣਾ ਨੰਬਰ ਦੱਸ ਦਿੰਦੇ ਹਾਂ, 62393 50986। ਜੇਕਰ ਕਿਸੇ ਭੈਣ ਨੂੰ ਹਨਾ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਹੈ ਤਾਂ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਭੇਜ ਸਕਦੇ ਹੋ ਤੇ ਆਪਣਾ ਆਰਡਰ ਹੈ ਜਿਹੜਾ ਪੱਕਾ ਕਰ ਸਕਦੇ ਹੋ। ਠੀਕ ਹੈ ਜੀ। ਲਓ ਜੀ, ਆਪਾਂ ਹੁਣ ਵਲੌਗ ਦੀ ਜਿਹੜੀ ਸਟਾਰਟਿੰਗ ਕਰਦੇ ਹਾਂ ਸੋਹਣੇ ਸੋਹਣੇ ਪ੍ਰਿੰਟਾਂ ਦੇ ਨਾਲ। ਤੇ ਸਭ ਤੋਂ ਪਹਿਲਾਂ ਸਮਰੀਤ ਨਵਰੀਤ ਆਪਣੀ ਹੈਲਪ ਕਰੂਗੀ ਸੂਟ ਦਿਖਾਉਣ ਦੇ ਵਿੱਚ। ਲਓ ਜੀ ਸਮਰੀਤ, ਹੁਣ ਨਾ ਨਵਰੀਤ ਪ੍ਰੋਪਰ ਹੈ ਜਿਹੜੇ ਸੂਟ ਸਾਰੇ ਦਿਖਾਈ ਚੱਲੇ, ਠੀਕ ਹੈ। ਲਓ ਜੀ, ਸਭ ਤੋਂ ਪਹਿਲਾਂ ਹੈਗਾ ਗਾ, ਦੇਖੋ ਇੰਨਾ ਕੁ ਜ਼ਿਆਦਾ ਸੋਹਣਾ ਇਹ ਵਾਲਾ ਮੋਰ ਪੰਖੀ ਜੀ ਸ਼ਰਟ ਕਹਿ ਸਕਦੇ ਹਾਂ ਆਪਾਂ, ਤੇ ਇਹਦੇ ਨਾਲ ਡਾਟਸ ਜੇ ਬਣੇ ਹੋਏ ਹੈਗੇ, ਰਸਟ ਜਿਹਾ ਕਲਰ ਆ ਹਨਾ, ਇਹ ਇਹਦੇ ਨਾਲ ਮੈਚਿੰਗ ਹੈਗੀ, ਬਾਟਮ ਹੈ ਇਹ, ਤੇ ਆਹ ਵਾਲੀ ਹੈਗੀ ਸ਼ਰਟ।
ਬਰਾਊਨ
ਦੇਖੋ ਜੀ, ਆਹ ਵਾਲੀ ਸ਼ਰਟ ਹੈ ਤੇ ਆਹ ਵਾਲੀ ਇਹਦੇ ਨਾਲ ਹੈਗੀ ਹੈ ਜੀ ਬਾਟਮ। ਕੱਪੜਾ ਜਿਹੜਾ ਜਿਵੇਂ ਕਹਿੰਦੇ ਹੁੰਦੇ ਭਾਈ ਮਲਾਈ ਵਰਗਾ ਹੈ ਨਾ, ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈਗਾ, ਪਿਓਰ ਕਾਟਨ, ਕੈਮਰਿਕ ਕਾਟਨ ਹਨਾ। ਦੇਖੋ ਜੀ, ਇਹਦੀ ਇਸ ਸੂਟ ਇਸ ਸ਼ਰਟ ਦੇ ਨਾਲ ਹੈ ਜਿਹੜੀ ਮੈਚਿੰਗ ਹੈ, ਡਿਫਰੈਂਟ ਜਿਹਾ ਜਿਹੜਾ ਸਾਰੇ ਜਿਹੜੇ ਆਪਾਂ ਪ੍ਰਿੰਟ ਲੈ ਕੇ ਆਂਦੇ ਨੇ ਸੋਹਣੇ ਸੋਹਣੇ। ਹਾਂਜੀ, ਨੈਕਸਟ ਸੂਟ ਹੈਗਾ ਆਪਣੇ ਕੋਲੇ ਆਹ ਵਾਲਾ, ਮਸਟਰਡ ਜੀ ਕਹਿ ਸਕਦੇ ਹਾਂ ਆਪਾਂ। ਹਾਂਜੀ, ਲਓ ਜੀ, ਤੇ ਇਹਦੇ ਨਾਲ ਸੋਹਣਾ ਡਿਫਰੈਂਟ ਜਿਹਾ ਵਾਲਾ ਜਿਹੜਾ ਪ੍ਰਿੰਟ ਹੈਗਾ, ਦੇਖੋ ਮਸਟਰਡ ਦੇ ਵਿੱਚ ਜਾਮਣੀ ਜਿਹਾ ਕਲਰ ਆਪਾਂ ਕਹਿ ਸਕਦੇ ਹਾਂ ਨਾ, ਇਹ ਵਾਲਾ ਜਿਹੜਾ ਦੇਖੋ ਆਹ ਵਾਲਾ ਇਹਦਾ ਪ੍ਰਿੰਟ ਹੈਗਾ। ਨੇੜੇ ਕਰੋ ਬੇਟੇ, ਅੱਗੇ ਕਰੋ, ਦੇਖੋ ਜੀ, ਖੜੇ ਹੋ ਜਾਣਾ। ਡਿਫਰੈਂਟ ਇਹਦੇ 'ਚ ਦੇਖੋ ਵੱਖਰੇ ਵੱਖਰੇ ਆ ਜਿਹੜੇ ਫਲਾਵਰ ਬਣੇ ਹੋਏ ਹੈਗੇ, ਤੇ ਇਹਦੇ ਨਾਲ ਆਹ ਵਾਲੀ ਜਿਹੜੀ ਬਾਟਮ ਦੀ ਹੈਗੀ ਹਾਂ, ਆਹ ਵਾਲੀ ਇਹਦੇ ਨਾਲ ਮੈਚਿੰਗ।
ਪਰਪਲ ਜਿਹੇ ਕਲਰ ਦੀ।
ਲਓ ਜੀ, ਆਪਾਂ ਦੁਬਾਰੇ ਦਿਖਾ ਸਕਦੇ ਹਾਂ, ਤੁਸੀਂ ਆਪਣਾ ਸਕਰੀਨਸ਼ਾਟ ਦੇ ਸਕਦੇ ਹੋ।
ਬਹੁਤ ਜ਼ਿਆਦਾ ਸੋਹਣੇ ਆ। ਸੂਟ ਆ ਸਾਰੇ ਸੂਟ ਹੀ ਆਪਾਂ ਇੱਕ ਤੋਂ ਇੱਕ ਜਿਹੜਾ ਵੱਧ ਕੇ ਲੈ ਕੇ ਆਂਦੇ ਹੈਗੇ।
ਵੈਸੇ ਤਾਂ ਸਾਰੇ ਹੀ ਸੋਹਣੇ ਹੁੰਦੇ ਆ।
ਦੇਖੋ ਜੀ, ਸਾਰੇ ਬਹੁਤ ਹੀ ਜ਼ਿਆਦਾ ਸੋਹਣੇ ਕਲਰ ਲੈ ਕੇ ਆਂਦੇ ਆ, ਕੋਈ ਜ਼ਿਆਦਾ ਭੜਕੀਲਾ ਨਹੀਂ ਜਾਂ ਕੋਈ ਜ਼ਿਆਦਾ ਲਾਈਟ ਨਹੀਂ। ਬਹੁਤ ਸੋਹਣੇ ਸੋਹਣੇ ਜਿਹੜੇ ਸਰਦਾਰੀ ਜਿਹੇ ਕਹਿ ਸਕਦੇ ਆਪਾਂ, ਸਰਦਾਰੀ ਜਿਹੀ ਚੀਜ਼ ਹੈ ਹਨਾ, ਉਹ ਆਪਾਂ ਲੈ ਕੇ ਆਂਦੇ ਆ। ਇਹਦੇ ਨਾਲ ਦੇਖੋ ਜੀ, ਖਾਦੀ ਕਾਟਨ ਦੀ, ਪਿਓਰ ਕਾਟਨ ਦੀ ਹੈਗੀ ਆਪਣੇ ਕੋਲੇ ਸ਼ਰਟ ਤੇ ਖਾਦੀ ਕਾਟਨ ਦੀ ਇਹਦੇ ਨਾਲ ਹੈਗੀ ਹੈ ਜੀ ਬਾਟਮ। ਦੇਖੋ, ਬਸ ਤੁਸੀਂ ਸੂਟ ਹੈ ਜਿਹੜੇ ਦੇਖਦੇ ਜਾਇਓ ਤੇ ਆਪਣਾ ਆਰਡਰ ਹੈ ਜਿਹੜਾ ਭੇਜਦੇ ਜਾਇਓ, ਸਕਰੀਨਸ਼ਾਟ ਦੇਖੀ ਜਾਇਓ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਜਿਹੜਾ ਇਹ ਵਾਲਾ ਸੂਟ ਆਪਾਂ ਪਿਕਸ ਹੈ ਜਿਹੜੀਆਂ ਇਹਦੀਆਂ ਬਾਅਦ ਚ ਕਰਾਂਗੇ। ਹਾਂਜੀ, ਇਹ ਵਾਲਾ ਸੂਟ ਲੈ ਕੇ ਆਂਦਾ ਆਪਾਂ ਆਲ ਓਵਰ ਖਾਦੀ ਕਾਟਨ ਤੇ। ਦੇਖੋ ਜੀ, ਅਸਮਾਨੀ ਜਿਹਾ ਕਲਰ ਕਹਿ ਸਕਦੇ ਹਾਂ ਨਾ, ਨਾ ਜ਼ਿਆਦਾ ਡਾਰਕ ਹੈ ਤੇ ਨਾ ਜ਼ਿਆਦਾ ਲਾਈਟ ਹੈ, ਬਹੁਤ ਜ਼ਿਆਦਾ ਜਿਹੜਾ, ਹਾਂ ਨਹੀਂ ਬਲੂ ਨਹੀਂ, ਬਹੁਤ ਜ਼ਿਆਦਾ ਸੋਹਣਾ ਸੋਹਣੀ ਜਿਹੜੀ ਉਹ ਹੈ ਖਾਦੀ ਕਾਟਨ ਹੈ ਤੇ ਬਹੁਤ ਹੋਰ ਕਲਰ ਆ ਰਿਹਾ ਇਹਦੇ ਚ, ਡਾਰਕ ਆ ਰਿਹਾ ਹੈਗਾ।
ਬਲੂ ਜਿਹਾ ਲੱਗ ਰਿਹਾ, ਬਲੂ ਜਿਹਾ। ਵੈਸੇ ਤਾਂ ਹੋਰ ਕਲਰ ਹੈ। ਹਾਂ, ਇਹਦੇ ਵਿੱਚ ਥੋੜਾ ਡਾਰਕ ਆ ਰਿਹਾ।
ਨਹੀਂ, ਇਹ ਡਾਰਕ ਨਹੀਂ ਹੈਗਾ ਗਾ, ਜ਼ਿਆਦਾ ਡਾਰਕ ਨਹੀਂ, ਬਟ ਮੈਨੂੰ ਨਹੀਂ ਦਿਖਾਈ ਦੇ ਰਿਹਾ ਵੀ ਇੱਧਰ ਕਿੱਦਾਂ ਦਾ ਆ ਰਿਹਾ ਹੈਗਾ। ਬਹੁਤ ਜ਼ਿਆਦਾ ਸੋਹਣਾ ਸਰਦਾਰੀ ਜਿਹਾ ਕਲਰ ਆ, ਥੋੜਾ ਬਹੁਤਾ ਵੀ ਫਰਕ ਪੈ ਜਾਂਦਾ ਕੈਮਰੇ ਦੇ ਵਿੱਚ।
ਵੈਸੇ ਤਾਂ ਉਵੇਂ ਹੀ ਹੈ ਨਾ, ਥੋੜਾ ਥੋੜਾ ਡਾਰਕ ਆ ਰਿਹਾ।
ਬਹੁਤ ਸੋਹਣਾ ਸੂਟ ਹੈ ਵੀ। ਇਹ ਹੈਗਾ ਜੀ ਆਪਣੇ ਕੋਲੇ ਆਲ ਓਵਰ। ਆਹ ਦੇਖੋ, ਇਹ ਵੀ ਇੰਨਾ ਕੁ ਜ਼ਿਆਦਾ ਸੋਹਣਾ ਕੱਪੜਾ ਨਾ ਇਹ, ਦੇਖੋ ਬਹੁਤ ਜ਼ਿਆਦਾ, ਕੋਈ ਇਹਦੇ ਨੀਚੇ ਲਾਈਨਿੰਗ ਦੀ ਲੋੜ ਨਹੀਂ ਹੈਗੀ ਗੀ। ਇਹ ਸੂਟ ਵੀ ਆਪਣੇ ਕੋਲੇ ਆਲ ਓਵਰ ਹੈ ਜੀ। ਜੇਕਰ ਕਿਸੇ ਨੇ ਹਨਾ ਕੋਈ ਸ਼ਰਟਾਂ ਬਣਾਉਣੀਆਂ ਹੁੰਦੀਆਂ ਜਾਂ ਮੈਚਿੰਗ ਕਰਨੀ ਹੁੰਦੀ ਹੈ ਤਾਂ ਤੁਸੀਂ ਮੈਚਿੰਗ ਵੀ ਕਰ ਸਕਦੇ ਹੋ। ਦੇਖੋ ਜੀ, ਬਹੁਤ ਜ਼ਿਆਦਾ ਸੌਫਟ ਸੌਫਟ ਕੱਪੜਾ ਹੈਗਾ ਇਹ, ਬਹੁਤ ਜ਼ਿਆਦਾ। ਦੇਖੋ, ਮਸਲੀਨ ਦੀ ਤਰ੍ਹਾਂ ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈਗਾ ਇਹ। ਇਹ ਵੀ ਆਪਣੇ ਕੋਲੇ ਜੀ ਆਲ ਓਵਰ, ਐਤਕੀ ਆਪਾਂ ਮਿਕਸ ਜੇ ਲੈ ਕੇ ਆਂਦੇ ਨੇ, ਆਲ ਓਵਰ ਤੇ ਪ੍ਰਿੰਟਡ ਹੈ ਜਿਹੜੇ, ਬਹੁਤ ਸੋਹਣੇ ਸੋਹਣੇ ਜਿਹੜੇ ਕਲਰ ਕੰਬੀਨੇਸ਼ਨ ਬਣਾ ਕੇ ਲੈ ਕੇ ਆਂਦਾ ਹੈਗਾ। ਦੇਖੋ ਜੀ, ਆਹ ਵਾਲਾ ਜਿਹੜਾ ਸੂਟ ਹੈ, ਇਹਦੀਆਂ ਜੀ ਸ਼ਰਟ ਜੇਕਰ ਤੁਸੀਂ ਲੈਣੀ ਆ ਹਨਾ, ਤਾਂ ਇਹ ਵਾਲੇ ਤੁਸੀਂ ਸੂਟ ਦੀ ਜਿਹੜੀ ਸ਼ਰਟ ਲੈ ਸਕਦੇ ਹੋ।
ਵਾਓ, ਕਲਰਫੁਲ ਜਿਹਾ ਹੈ।
ਬਹੁਤ ਜ਼ਿਆਦਾ ਕਲਰਫੁੱਲ ਹੈਗਾ ਇਹ। ਪਾਪਲੀਨ ਕੇ ਪੋਪਲੀਨ ਦਾ ਪਤਾ ਨਹੀਂ ਕੀ ਨਾਮ ਬੋਲ ਰਹੇ ਸੀਗੇ। ਬਹੁਤ ਜ਼ਿਆਦਾ ਸੋਹਣਾ ਡਿਜੀਟਲ ਦੀ ਤਰ੍ਹਾਂ ਹਨਾ ਇਹਦਾ ਪ੍ਰਿੰਟ ਬਣਿਆ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣਾ। ਇਹਦੀ ਜੀ ਜੇਕਰ ਕਿਸੇ ਨੂੰ ਕੋਈ ਪਸੰਦ ਆ ਤਾਂ ਤੁਸੀਂ ਸ਼ਰਟ ਲੈ ਸਕਦੇ ਹੋ, ਸ਼ਰਟ ਦਾ ਜਿਹੜਾ ਪੀਸ ਮਿਲ ਸਕਦਾ। ਇਹ ਦੋ ਸ਼ਰਟਾਂ ਦਾ ਜਿਹੜਾ ਆਪਣੇ ਕੋਲੇ ਕੱਪੜਾ ਹੈਗਾ ਜੀ। ਲਓ ਜੀ, ਇਹ ਹੈਗਾ ਆਪਣੇ ਕੋਲੇ ਡਾਰਕ, ਜ਼ਿਆਦਾ ਡਾਰਕ ਹੈ ਜਿਹੜਾ ਆਪਣੇ ਕੋਲੇ ਇਹ ਵਾਲਾ ਕਲਰ ਹੈਗਾ। ਹਾਂਜੀ, ਆਹ ਵਾਲਾ ਮੋਰ ਪੰਖੀ ਹੈ, ਇਹ ਵੀ ਖਾਦੀ ਕਾਟਨ ਹੈ ਜੀ, ਬਹੁਤ ਜ਼ਿਆਦਾ ਸੋਹਣਾ ਡਿਫਰੈਂਟ ਜਿਹਾ ਜਿਹੜਾ ਪ੍ਰਿੰਟ ਹੈਗਾ। ਬੇਟਾ ਧਿਆਨ ਰੱਖਿਆ ਕਰੋ ਕੈਮਰੇ ਵੱਲ, ਅੱਗੇ ਆ ਜਾਓ। ਬਹੁਤ ਜ਼ਿਆਦਾ ਸੋਹਣਾ ਹੈ, ਜਿਵੇਂ ਆਪਾਂ ਲੈਸਾਂ ਵਗੈਰਾ ਲਗਾ ਕੇ ਤਾਂ ਸੂਟ ਨੂੰ ਜਿਹੜਾ ਬਹੁਤ ਸੋਹਣਾ ਆਪਾਂ ਰੈਡੀ ਕਰਵਾ ਸਕਦੇ ਹਾਂ। ਹਾਂਜੀ, ਇਹ ਕੱਪੜਾ ਹੈਗਾ ਗਾ ਜੀ ਖਾਦੀ ਕਾਟਨ ਦਾ।
ਦੇਖੋ,
ਇਹਦੇ ਵਿੱਚ ਨਾ ਹੋਰ ਜਿਹਾ ਕਲਰ ਆ ਰਿਹਾ,
ਦੇਖਾ ਮੈਨੂੰ ਦਿਖਾ ਕਿੱਦਾਂ ਦਾ ਆ ਰਿਹਾ। ਮੋਰ ਪੰਖੀ ਕਲਰ ਹੈ ਜੀ ਇਹ।
ਅਸਮਾਨੀ ਜਿਹਾ ਕਲਰ ਜਿਹਾ ਆ ਰਿਹਾ
ਹਾਂ, ਇਹਦੇ 'ਚ ਥੋੜਾ ਜਿਹਾ ਲਾਈਟ ਆ ਰਿਹਾ ਕਲਰ।
ਇੱਧਰੋਂ।
ਹਾਂ, ਆਹ ਕਲਰ ਆ ਹੁਣ ਸੇਮ ਕਲਰ ਹੈ ਜਿਹੜਾ ਸੂਟ ਦਾ ਆ ਰਿਹਾ।
ਪਰ ਵੈਸੇ ਇਹਦਾ ਆਹ ਵਾਲਾ ਕਲਰ ਆ।
ਪਹਿਲਾਂ ਬਾਹਲਾ ਜ਼ਿਆਦਾ ਬ੍ਰਾਈਟ ਕਰੀ ਬੈਠੀ ਸੀਗੀ। ਆਹ ਦੇਖੋ ਜੀ, ਪਹਿਲਾਂ ਪਤਾ ਨਹੀਂ ਮੈਨੂੰ ਇਹਨਾਂ ਇਹਦੇ ਕੋਲ ਕਿੱਦਾਂ ਦੇ ਕਲਰ ਆਉਂਦੇ ਸੀ। ਆਹ ਦੇਖੋ, ਹੁਣ ਆ ਜਿਹੜੇ ਸਾਰੇ ਸੂਟਾਂ ਦੇ ਜਿਹੜੇ ਸੇਮ ਕਲਰ ਆ ਰਹੇ ਆ। ਆਹ ਵਾਲਾ ਜਿਹੜਾ ਤੁਹਾਨੂੰ ਕੈਮਰੇ ਦੇ ਵਿੱਚ ਦਿਖਾਈ ਦੇ ਰਿਹਾ, ਸੇਮ ਕਲਰ ਹੈ ਜੀ ਸੂਟ ਦਾ। ਇਹ ਆਲ ਓਵਰ ਸੂਟ ਹੈ ਜੀ, ਬਹੁਤ ਸੋਹਣਾ ਖਾਦੀ ਕਾਟਨ ਦੇ ਉੱਪਰ। ਹਾਂਜੀ, ਪੱਖਾ ਮੈਂ ਛੱਡ ਨਹੀਂ ਸਕਦੀ ਕਿਉਂਕਿ ਵਿੱਚ ਆਵਾਜ਼ ਆਊਗੀ। ਬੈਠ ਜਾਓ। ਹਾਂਜੀ, ਨੈਕਸਟ ਸੂਟ ਹੈਗਾ ਆਪਣੇ ਕੋਲ, ਇਹ ਵੀ ਆਪਣੇ ਕੋਲ ਆਲ ਓਵਰ ਹੈ ਜੀ, ਬੇਬੀ ਪਿੰਕ ਸੂਟ ਹੈ।
ਪਿੰਕ ਦਾ ਕਲਰ,
ਇਹਦੇ ਵਿੱਚ ਬਲੂ ਜੀ ਤੇ ਵਾਈਟ ਹੈ ਜਿਹੜੇ ਇਹਦੇ ਵਿੱਚ ਫਲਾਵਰ ਬਣੇ ਹੋਏ ਆ। ਦੇਖੋ ਜੀ, ਇਹ ਵੀ ਹੈਗਾ cambric cotton, super fine cotton ਹੈ ਜੀ ਇਹ। ਦੇਖੋ, ਇਹਦੇ ਉੱਤੇ ਮੋਹਰ ਲੱਗੀ ਹੋਈ ਹੈ, ਸੁਪਰ ਫਾਈਨ ਕਾਟਨ ਹੈ ਇਹ, ਇਟਾਲੀਆ ਦੀ, ਇਟਾਲੀਆ ਕਾਟਨ ਹੈ ਇਹ, ਬਹੁਤ ਸੋਹਣੀ ਕਾਟਨ ਹੈ। ਇਹ ਹੈਗੇ ਜੀ ਆਪਣੇ ਕੋਲੇ ਆਲ ਓਵਰ ਸਾਰੇ। ਵੈਸੇ ਤੁਸੀਂ ਆਪਣਾ ਸਕਰੀਨਸ਼ਾਟ ਲਓ ਤੇ ਇਹਨਾਂ ਦਾ ਪ੍ਰਾਈਜ਼ ਪੁੱਛ ਸਕਦੇ ਹੋ ਤਾਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਤੁਸੀਂ। ਲਓ ਜੀ, ਡਿਫਰੈਂਟ ਤੋਂ ਡਿਫਰੈਂਟ ਹੈ ਜਿਹੜੇ ਆਪਣੇ ਕੋਲੇ। ਦੇਖੋ ਜੀ, ਇਹ ਵੀ ਬਹੁਤ ਜ਼ਿਆਦਾ ਸੋਹਣਾ ਜਿਹੜਾ, ਇਹ ਵੀ ਆਪਣੇ ਕੋਲੇ ਕੈਮਰਿਕ ਕਾਟਨ ਹੈ ਤੇ ਇਹਦੇ ਨਾਲ ਆਹ ਵਾਲਾ
ਪਿੰਕ ਦਾ ਕਲਰ।
ਪਿੰਕ ਹਨਾ, ਜਾਮਨੀ ਜਿਹਾ ਕਹਿ ਸਕਦੇ ਹਾਂ ਆਪਾਂ। ਬਹੁਤ ਹੀ ਜ਼ਿਆਦਾ ਕਲਰ ਦੀ ਤੇ ਕੱਪੜਾ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ। ਪਹਿਲਾਂ ਨਾਲੋਂ ਵੀ ਆਪਾਂ ਕਹਿ ਸਕਦੇ ਹਾਂ, ਕੱਪੜਾ ਆਪਾਂ ਪਹਿਲਾਂ ਵੀ ਵਧੀਆ ਬੈਸਟ ਕੁਆਲਿਟੀ ਦਾ ਲਿਆਂਦਾ ਸੀ, ਹੁਣ ਵਾਲਾ ਜਿਹੜਾ ਇਦੋਂ ਵੀ ਬੈਸਟ ਕੁਆਲਿਟੀ ਦਾ ਜਿਹੜਾ ਆਪਾਂ ਕੱਪੜਾ ਤੇ ਡਿਫਰੈਂਟ ਡਿਫਰੈਂਟ ਜਿਹੜੇ ਆਪਾਂ ਇਹਦੇ ਪ੍ਰਿੰਟ ਸੂਟ ਦੇ ਲੈ ਕੇ ਆਂਦੇ ਹੈਗੇ। ਆਹ ਦੇਖੋ ਜੀ,
ਉਦੋਂ ਨਾ ਡਾਰਕ ਆ ਰਿਹਾ ਸੀ, ਹੁਣ ਘੱਟ ਡਾਰਕ ਆਉਂਦਾ।
ਉਦੋਂ ਦੇਖੋ ਜੀ, ਇਹ ਇਹਦੇ ਨਾਲ ਜਿਵੇਂ ਸੇਮ ਕਲਰ ਆ ਰਿਹਾ ਇਹਦੇ 'ਚ।
ਹਾਂ, ਉਹਦਾ ਸੇਮ ਆਉਂਦਾ।
ਲਓ ਜੀ, ਨੈਕਸਟ ਸੂਟ ਹੈਗਾ ਜੀ ਆਪਣੇ ਕੋਲੇ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹਦੇ ਨਾਲ ਮਸਟਰਡ ਹੈ ਜਿਹੜੀ ਬਾਟਮ ਲੱਗੀ ਹੋਈ ਹੈ ਜੀ।
ਇਹ ਆਪਣੇ ਕੋਲ ਦੋ ਆ
ਹਾਂਜੀ, ਇਹਦੇ ਉੱਤੇ <laughs> ਸਾਰੇ ਹੀ ਜਿਹੜੇ ਆਹ ਵਾਲੇ ਬਣੇ, ਮੋਰ ਬਣੇ ਆ, ਘੁੱਗੀਆਂ ਗਟਾਰਾ ਜਿਵੇਂ ਕਹਿ ਸਕਦੇ ਹਾਂ, ਹਿਰਨਾ, ਸਾਰਾ ਹੀ ਜਿਹੜਾ ਇਹ ਪ੍ਰਿੰਟ ਬਣਿਆ ਹੋਇਆ ਜੀ।
ਹਿਰਨ ਬਣੇ ਆ
ਹਿਰਨ ਦੇਖੋ, ਬਹੁਤ ਜ਼ਿਆਦਾ ਸੋਹਣੀ ਕਾਟਨ ਹੈ।
ਐਂ ਕਰਕੇ ਕਲਰਫੁੱਲ ਆ,
ਹਾਂ, ਕਲਰਫੁੱਲ ਹੈ ਜੀ ਇਹ। ਇਹਦੇ ਨਾਲ ਹੈਗੀ ਹੈ ਜੀ ਮਸਟਰਡ ਕਲਰ ਦੀ ਹੈਗੀ ਬਾਟਮ ਲੱਗੀ ਹੋਈ ਹੈਗੀ।
ਕੁਝ ਵੀ ਕਹਿ ਸਕਦੇ ਆ।
ਬਹੁਤ ਜ਼ਿਆਦਾ ਸੋਹਣਾ ਇਹ ਵੀ ਆਪਣੇ ਕੋਲੇ, ਬਹੁਤ ਸੋਹਣਾ ਕੱਪੜਾ ਹੈ। ਤੁਸੀਂ ਲੈਸਾਂ ਵਗੈਰਾ ਲਗਾ ਕੇ ਸੂਟ ਨੂੰ ਜਿਹੜੇ ਹੋਰ ਵੀ ਚਾਰ ਚੰਦ ਲਾ ਸਕਦੇ ਹੋ। ਇਹ ਆਪਣੇ ਕੋਲੇ ਹੈਗੇ ਹੈ ਜੀ
ਟੂ।
ਦੋ ਸੂਟ ਹੈ ਜੀ ਇਹਦੇ ਵਿੱਚ ਆਪਾਂ। ਆ ਦੇਖੋ ਜੀ, ਇਹ ਦੋ ਸੂਟ ਆਪਣੇ ਕੋਲੇ। ਜੇਕਰ ਕਿਸੇ ਨੇ ਦੋ ਸੂਟ ਸੇਮ ਇੱਕੋ ਜਿਹੇ ਬਣਾਉਣੇ ਹੋਣ ਤਾਂ ਤੁਸੀਂ ਜਿਹੜੇ ਇਹਦਾ ਆਰਡਰ ਕਰ ਸਕਦੇ ਹੋ।
ਤੇ ਲੈ ਸਕਦੇ ਹੋ।
ਹਾਂਜੀ, ਨੈਕਸਟ ਸੂਟ ਇਹ ਵੀ ਆਪਣੇ ਕੋਲੇ ਪਿੰਕ ਕਲਰ ਆ, ਬੇਬੀ ਨਹੀਂ ਹੈਗਾ, ਬੇਬੀ ਪਿੰਕ ਨਹੀਂ, ਇਹ ਤੋਂ ਥੋੜਾ ਜਿਹਾ ਡਾਰਕ ਹੈ। ਬਹੁਤ ਜ਼ਿਆਦਾ ਸੋਹਣਾ। ਇਹਦੇ ਤੇ ਦੇਖੋ ਵਾਟਰਮੈਲਨ ਜਿਹੇ ਬਣੇ ਹੋਏ ਆ, ਬਹੁਤ ਜ਼ਿਆਦਾ ਸੋਹਣਾ।
ਪਿੰਕ ਪਿੰਕ ਤੇ ਸਕਾਈ ਬਲੂ ਕਲਰ ਦੇ।
ਹਾਂ, ਵਾਈਟ ਦੇ ਵਿੱਚ ਜਿਹੜੇ ਫਲਾਵਰ ਬਣੇ ਹੋਏ ਨੇ, ਫਲਾਵਰ ਨਹੀਂ ਹੈ, ਵਾਟਰਮੈਲਨ ਵਗੈਰਾ ਇਦਾਂ ਦੇ ਹਨਾ, ਫਰੂਟ ਜਿਹੇ ਬਣੇ ਹੋਏ ਨੇ। ਇਹਦੇ ਉੱਪਰ ਵੀ ਬਹੁਤ ਜ਼ਿਆਦਾ ਸੋਹਣਾ ਜਿਹੜਾ ਇਹ ਵੀ ਪ੍ਰਿੰਟ ਹੈਗਾ। ਤੇ ਇਹਦੇ ਨਾਲ ਤੁਸੀਂ ਬੇਬੀ ਪਿੰਕ, ਆਹ ਬੇਬੀ ਪਿੰਕ ਨਹੀਂ, ਥੋੜਾ ਜਿਹਾ ਇਹਦੇ ਨਾਲੋਂ ਡਾਰਕ ਹੈ ਹਨਾ। ਇਹ ਵਾਲੀ ਤੁਸੀਂ ਮੈਚਿੰਗ ਦੇਖੋ ਜੀ, ਸਕਰੀਨਸ਼ਾਟ ਲਿਓ ਤੇ ਤੁਸੀਂ 62393 50986 ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਆਰਡਰ ਕਰ ਸਕਦੇ ਹੋ।
ਪਿੰਕ ਦਾ।
ਦੇਖੋ ਜੀ, ਆਹ ਵਾਲਾ ਤਾਂ ਇੱਕ ਸੂਟ ਹੋਰ ਸੀਗੇ ਬੇਟੇ, ਕਿੱਧਰ ਗਏ?
ਉਹ ਇੱਧਰ ਨਹੀਂ ਰੱਖਦੇ ਹੋਗੇ ਸ਼ਾਇਦ।
ਚਲ ਮੈਂ ਬਾਅਦ ਚ ਕੱਢੂੰਗੀ। ਇਹ ਵਾਲੇ ਹੈਗੇ ਆ ਜੀ ਸੂਟ ਬਣੇ ਹੋਏ, ਜਿਵੇਂ ਕਿਸੇ ਨੇ ਕੋਟ ਸੈੱਟ ਬਣਾਉਣਾ ਜਾਂ ਫਰੋਕ ਸੂਟ ਹਨਾ, ਜਿਵੇਂ ਕਹਿ ਸਕਦੇ ਆ ਵੀ ਇਹਦਾ ਬਹੁਤ ਜ਼ਿਆਦਾ ਸੋਹਣਾ ਬਣੂਗਾ। ਕੋਟ ਸੈੱਟ ਵਗੈਰਾ ਤੁਸੀਂ ਬਣਾ ਸਕਦੇ ਹੋ। ਇਹ ਵੀ ਇੰਨਾ ਕੁ ਜ਼ਿਆਦਾ ਸੋਹਣਾ ਕਲਰਫੁੱਲ ਆ ਨਾ। ਇਹ ਦੇਖੋ ਸੂਟ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦਾ ਸੂਟ ਹੈਗਾ। ਇਹ ਸਾਰੇ ਕਲਰ ਆ ਜਾਂਦੇ ਆ ਜੀ ਇਹਦੇ 'ਚ। ਜੇਕਰ ਟਾਈ ਡਾਈ ਦਾ ਦੁਪੱਟਾ ਹੋਇਆ ਤੇ ਲੈਸਾਂ ਵਗੈਰਾ ਲਗਾ ਕੇ ਬਹੁਤ ਸੋਹਣਾ ਇਹ ਵਾਲਾ ਵੀ ਸੂਟ ਬਣੂਗਾ। ਉੱਪਰ ਕਰ ਲੈ ਬੇਟੇ ਕੈਮਰਾ ਮਾੜਾ ਜਿਹਾ। ਤੇ ਇਹ ਵੀ ਆਪਣੇ ਕੋਲੇ ਦੋ ਸੂਟ ਸੇਮ ਹੈ ਜੀ, ਇੱਕੋ ਜਿਹੇ। ਜੇਕਰ ਕਿਸੇ ਨੇ ਦੋ ਸੂਟ ਹਨਾ ਸੇਮ ਇੱਕੋ ਜਿਹੇ ਬਣਾਉਣੇ ਆ ਤਾਂ ਤੁਸੀਂ ਇਹਨਾਂ ਦਾ ਵੀ ਆਪਣਾ ਤੁਸੀਂ ਆਰਡਰ ਕਰ ਸਕਦੇ ਹੋ। ਨੰਬਰ ਹੈ ਜਿਹੜਾ ਤੁਸੀਂ ਆਪਣਾ ਸੇਵ ਕਰ ਲਿਓ ਤੇ ਤੁਸੀਂ ਸਕਰੀਨਸ਼ਾਟ ਭੇਜ ਸਕਦੇ ਹੋ। ਬਹੁਤ ਵਧੀਆ ਸੋਹਣੀ ਵਧੀਆ ਕੁਆਲਿਟੀ ਦੀ ਜਿਹੜੀ ਲੇਲਣ ਹੈ ਉਹ ਵਾਲੀ ਹੈ ਜੀ। ਲੇਲਣ ਨਹੀਂ ਕਹਿ ਸਕਦੇ, ਰਿਓਨ ਹਨਾ, ਉਹ ਵਾਲਾ ਬਹੁਤ ਸੋਹਣਾ ਕੱਪੜਾ ਹੈਗਾ ਜੀ। ਇੱਕ ਮਿੰਟ, ਮੈਂ ਦੂਜਾ ਸੂਟ ਵੀ ਲਿਆਉਣ ਚੱਕ ਕੇ। ਲਓ ਜੀ, ਇਹ ਸੂਟ ਨਾ ਆਪਣੇ ਸਾਈਡ ਤੇ ਪਏ ਰਹਿ ਗਏ ਸੀਗੇ। ਇਸ ਤੋਂ ਬਾਅਦ ਆ ਗਿਆ ਜੀ ਆਹ ਵਾਲਾ ਪ੍ਰਿੰਟ। ਦੇਖੋ ਬਹੁਤ ਜ਼ਿਆਦਾ ਸੋਹਣਾ ਹਨਾ, ਨੇਵੀ ਬਲੂ ਜਿਹਾ ਵੀ ਕਹਿ ਸਕਦੇ ਆ। ਆਹ ਵਾਲਾ ਕਲਰ ਹੈ ਜਿਹੜਾ ਲਾਈਟ ਜਿਹਾ ਨਾ, ਇੰਨਾ ਕੁ ਜ਼ਿਆਦਾ ਸੋਹਣਾ ਹਨਾ, ਵਿੱਚ ਹੀ ਪੈਰਟ ਕਲਰ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ।
ਬਬਲ ਗਮ।
ਇਹਦੇ ਨਾਲ ਕਿਉਂਕਿ ਸ਼ਰਟ ਡਾਰਕ ਹੋਣ ਕਰਕੇ ਜਿਹੜੀ ਬਾਟਮ ਹੈ ਇਹਦੇ ਨਾਲ ਲਾਈਟ ਕਲਰ ਦੀ ਲੱਗੀ ਹੋਈ ਹੈ, ਜ਼ਿਆਦਾ ਲਾਈਟ ਵੀ ਨਹੀਂ ਗੀ। ਬਹੁਤ ਜ਼ਿਆਦਾ ਸੋਹਣਾ ਜਿਹੜਾ ਸੂਟ ਆ। ਫੋਨ ਆ ਰਿਹਾ, ਕੱਟੀ ਇੱਕ ਮਿੰਟ, ਕਿਹਦਾ ਗਾ?
ਗਗਨ ਰਾਮਾ।
ਲਓ ਜੀ, ਆਪਾਂ ਨੂੰ ਆ ਗਈ ਸੀ ਵਿੱਚ ਕਾਲ। ਤੇ ਦੇਖੋ ਜੀ, ਆਹ ਵਾਲਾ ਆਪਾਂ ਸੂਟ ਦਿਖਾਈ ਜਾਂਦੇ ਸੀ, ਕਿਉਂਕਿ ਡਾਰਕ ਸ਼ਰਟ ਹੋਣ ਕਰਕੇ ਇਹਦੇ ਨਾਲ ਲਾਈਟ ਕਲਰ ਦੀ ਲੱਗੀ ਹੈ ਜੀ ਬਾਟਮ। ਠੀਕ ਹੈ ਜੀ, ਸੋਹਣੇ ਸੋਹਣੇ ਪ੍ਰਿੰਟ ਆ ਜੀ।
ਹਾਂ,
ਦੇਖੋ ਕੋਈ ਵੀ ਤੁਸੀਂ ਪ੍ਰਿੰਟ ਆ ਜਿਹੜਾ ਪਸੰਦ ਕਰ ਸਕਦੇ ਹੋ। ਨੈਕਸਟ ਸੂਟ, ਬਸ ਦੋ ਸੂਟ ਰਹਿ ਗਏ ਜੀ ਆਪਣੇ ਕੋਲੇ। ਤੇ ਆਹ ਵਾਲਾ ਸੂਟ ਦੇਖੋ ਜੀ, ਹਾਏ ਮੈਨੂੰ ਇੰਨਾ ਕੁ ਜ਼ਿਆਦਾ ਸੋਹਣਾ ਲੱਗਦਾ ਨਾ, ਬਹੁਤ ਜ਼ਿਆਦਾ ਸੋਹਣਾ ਗਾ। ਇਹਦੀ ਹੈਗੀ ਹੈ ਜੀ ਰਸਟ।
ਜੇ ਤੁਹਾਨੂੰ ਸੋਹਣਾ ਹੀ ਲੱਗਿਆ ਫਿਰ ਤੁਸੀਂ ਬਣਾ ਲਓ।
ਨਾ ਜੀ, ਕੋਈ ਨਹੀਂ, ਅਸੀਂ ਵੀ ਬਣਾ ਹੀ ਲੈਣੇ ਆ। ਦੇਖੋ ਜੀ, ਆਹ ਰਸਟ ਕਲਰ ਹੈ, ਥੋੜਾ ਜਿਹਾ ਡਾਰਕ ਹੈਗਾ ਇਹਦੇ ਨਾਲ।
ਇਹਦੇ ਵਿੱਚ ਨਾ ਮੰਮਾ ਡਾਰਕ ਆਈ ਜਾਂਦਾ, ਡਾਰਕ ਇਹਦੇ ਵਿੱਚ ਔਰੇਂਜ ਆਈ ਜਾਂਦਾ।
ਹਾਂਜੀ, ਜ਼ਿਆਦਾ ਡਾਰਕ, ਇੰਨਾ ਡਾਰਕ ਨਹੀਂ ਹੈਗਾ ਜੀ। ਇਹਦਾ ਬਾਟਮ ਦਾ ਕੱਪੜਾ ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈਗਾ। ਦੇਖੋ ਬੇਟੇ, ਨੀਚੇ ਕਰ ਲਓ, ਜ਼ਿਆਦਾ ਉਹ ਨਾ ਕਰੀ ਬੇਟੇ। ਆਹ ਦੇਖੋ, ਨੀਚੇ ਕਰੋ।
ਨਹੀਂ ਨਹੀਂ, ਘਟਾਉਂਦੀ ਸੀਗੀ।
ਬਹੁਤ ਜ਼ਿਆਦਾ ਸੋਹਣਾ।
ਵੈਸੇ ਤਾਂ ਇਹ ਰਸਤਾ ਰੈੱਡ ਹੈ।
ਹਾਂਜੀ,
ਵੈਸੇ ਨਾ ਇਹਦੇ ਵਿੱਚ ਹੀ red ਹਨਾ, ਔਰੇਂਜ,
ਰੈੱਡ ਨਹੀਂ ਹੈਗਾ ਜੀ, ਇਹ ਰਸਟ ਕਲਰ ਹੈ, ਥੋੜਾ ਜਿਹਾ ਡਾਰਕ ਹੈਗਾ ਰਸਟ ਤੋਂ, ਰਸਟ ਕਲਰ ਤੋਂ।
ਇਹਦੇ ਵਿੱਚ ਔਰੇਂਜ ਆਈ ਜਾਂਦਾ, ਦੇਖਿਆ?
ਹਾਂ, ਔਰੇਂਜ ਆਈ ਜਾਂਦਾ, ਔਰੇਂਜ ਨਹੀਂ ਕਲਰ ਹੈਗਾ ਜੀ। ਦੇਖੋ ਜੀ ਬਹੁਤ, ਹਾਂ ਇਹਦੇ ਚ ਔਰੇਂਜ ਆ ਰਿਹਾ, ਰਸਟ ਕਲਰ ਹੈ ਜੀ ਇਹ। ਦੇਖੋ ਆਹ ਵਾਲੀ ਸ਼ਰਟ ਦੇ ਨਾਲ ਇਹਦੀ ਮੈਚਿੰਗ ਕੀਤੀ ਹੋਈ ਹੈ, ਬਹੁਤ ਜ਼ਿਆਦਾ ਜਿਹੜਾ ਸੋਹਣਾ ਸੂਟ ਹੈ। ਮੈਂ ਤੁਹਾਨੂੰ ਥੋੜੀ ਜਿਹੀ ਸ਼ਰਟ ਹੈ ਜਿਹੜੀ ਖੋਲ ਕੇ ਵੀ ਦਿਖਾ ਸਕਦੀ ਹਾਂ। ਦੇਖੋ ਜੀ ਇਦਾਂ ਦਾ ਪ੍ਰਿੰਟ ਹੈ ਇਹ,
ਹਾਂ,
ਲੈਸ ਲਗਾ ਕੇ ਮੈਂ ਫਿਰ ਵੈਸੇ ਸਾਰੀਆਂ ਭੈਣਾਂ ਨੂੰ ਪਤਾ ਹੀ ਹੈ ਹਨਾ, ਕਿਉਂਕਿ ਆਪਾਂ ਲੈਸਾਂ ਤੋਂ ਬਿਨਾਂ ਤਾਂ ਆਪਾਂ ਕੋਈ ਵੀ ਸੂਟ ਹੈ ਜਿਹੜਾ ਆਪਾਂ ਆਪਣਾ ਤਿਆਰ ਹੀ ਨਹੀਂ ਕਰਦੇ ਹੈਗੇਗੇ। ਤੇ ਬਹੁਤ ਜ਼ਿਆਦਾ ਜਿਹੜਾ ਸੋਹਣਾ ਸੂਟ ਹੈਗਾ,
ਬਣਾਉਂਦੇ ਹੀ ਨਹੀਂ, ਲੈਸਾਂ ਦੇ ਬਿਨਾਂ ਬਣਾ ਹੀ ਨਹੀਂ ਸਕਦੇ।
ਇਹਨਾਂ ਦੀ ਬਣਾ ਨਹੀਂ ਸਕਦੇ। ਹਾਂਜੀ ਲਓ ਜੀ, ਡਿਫਰੈਂਟ ਬਲੈਕ ਦੇ ਨਾਲ ਮੈਚਿੰਗ ਆ ਗਈ ਜੀ।
ਵਾਓ,
ਦੇਖੋ ਜੀ ਮਸਲੀਨ ਦੇ ਨਾਲ ਹੈ ਜਿਹੜੀ ਬਲੈਕ ਹੈ ਜੀ ਇਹ।
ਡਾਰਕ ਜਾ ਰਿਹਾ। ਤੇ ਇਹਦੇ ਨਾਲ ਆਹ ਸ਼ਰਟ ਹੈ,
ਦੇਖੋ ਆਹ ਵਾਲੀ ਇਹਦੇ ਨਾਲ ਸ਼ਰਟ ਹੈ, ਵੱਡੇ ਪ੍ਰਿੰਟ ਦਾ ਜਿਹੜਾ ਸੂਟ ਹੈਗਾ।
ਸ਼ਰਟ ਵਾਈਟ ਕਲਰ ਨਾਲ ਇਹਦੇ ਵਿੱਚ ਫਲਾਵਰ ਬਣੇ ਹੋਏ ਆ,
ਕਰੀਮ ਹੈ ਜੀ, ਵਾਈਟ ਨਹੀਂ ਹੈਗਾ ਜੀ, ਇਹ ਹੈਗਾ ਜੀ ਕਰੀਮ ਹੈਗਾ।
ਕਰੀਮ ਜਿਹਾ ਲੱਗ ਰਿਹਾ।
ਤੇ ਆਹ ਵਾਲੀ ਹੈਗੀ ਸ਼ਰਟ ਤੇ ਬਲੈਕ ਬਾਟਮ ਦੇ ਨਾਲ ਇਹਦੀ ਕੀਤੀ ਹੈਗੀ ਹੈ ਜੀ ਮੈਚਿੰਗ।
ਇੱਕ ਇਹਦੇ ਨਾਲ ਹੋਰ ਆ ਸ਼ਾਇਦ।
ਇੱਕ ਉਹ ਕਿਸੇ ਨੇ ਮੰਗਵਾਇਆ ਆਪਣੇ ਤੋਂ, ਇਹ ਵਾਲਾ ਕਿਸੇ ਨੇ ਮੰਗਵਾਇਆ ਹੋਇਆ ਹੈਗਾ ਜੀ। ਜੇਕਰ ਕਿਸੇ ਨੇ ਵਰਕ ਵਗੈਰਾ ਕਰਾਉਣੇ ਆ ਹਨਾ, ਤਾਂ ਤੁਸੀਂ ਆਹ ਵਾਲਾ ਜਿਹੜਾ ਪਲੇਨ ਸਟੱਫ ਵੀ ਜਿਹੜਾ ਮੰਗਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ। ਕੀ ਕਰ ਰਿਹਾ, ਫੋਕਸ ਕਰ ਨਹੀਂ ਰਿਹਾ। ਹਾਂਜੀ, ਹੁਣ ਜਿਹੜਾ ਫੋਕਸ ਕੀਤਾ, ਦੇਖੋ ਐਡਾ ਸੋਹਣਾ ਗਾ ਹਨਾ, ਸੈਲਫ ਪ੍ਰਿੰਟ ਜਿਹਾ ਹੈਗਾ ਇਹਦੇ ਵਿੱਚ।
ਹੁਣ ਸੈਲਫ ਜਾ
ਦੇਖੋ ਵਰਕ ਹੈ ਜਿਹੜੀ ਬਹੁਤ ਸੋਹਣਾ, ਜਿਹੜਾ ਵਰਕ ਕਰਕੇ ਵੀ ਇਹ ਸੂਟ ਬਹੁਤ ਸੋਹਣਾ ਤਿਆਰ ਹੋਊਗਾ। ਇੱਕ ਆਪਾਂ ਇਹਦੇ ਚ ਆਹ ਵਾਲਾ ਬਲੈਕ ਪਲੇਨ ਲੈ ਕੇ ਆਏ, ਕਿਉਂਕਿ ਕਿਸੇ ਤੋਂ ਆਪਣੇ ਭੈਣ ਨੇ ਮੰਗਵਾਇਆ ਹੈਗਾ ਗਾ। ਤੇ ਆਹ ਵਾਲੀ ਇਹਦੇ ਨਾਲ ਹੈਗੀ ਹੈ ਜੀ ਸ਼ਰਟ। ਹਾਂਜੀ ਹਾਂਜੀ ਆ ਗਈ, ਇੱਕ ਮਿੰਟ ਮੈਂ
ਮੁਝੇ ਕਹਿੰਦੇ ਨਿੰਬੂ ਦਾ ਕੁਝ ਬਣਾਉਣਾ
ਦੇਖੋ ਜੀ ਆਹ ਵਾਲੀ ਸੂਟ ਦੇ ਨਾਲ ਮੈਚਿੰਗ ਹੈ। ਲੈ ਪੁੱਤ ਤੈਂ ਮਾਰੀ ਫੜੀ। ਲਓ ਜੀ ਇਹ ਵਾਲਾ ਆਪਣਾ ਲਾਸਟ ਸੂਟ ਸੀਗਾ। ਤੇ ਇੱਕ ਨਾ ਆਪਣਾ ਸੂਟ ਹੈ ਜਿਹੜਾ ਤਿਆਰ ਕਰਨਾ ਦਿੱਤਾ ਹੋਇਆਗਾ, ਤੇ ਇੱਕ ਆਪਣੇ ਕੋਲੇ ਪੀਚ ਕਲਰ ਜਿਹਦਾ, ਪੀਚ ਕਲਰ ਹੀ ਆ ਨਾ ਕਹਿ ਸਕਦੇ ਆਪਾਂ। ਆਹ ਦੇਖੋ ਜੀ ਬਹੁਤ ਸੋਹਣਾ ਜਿਹੜਾ ਸੂਟ ਹੈ, ਇਹਦੇ ਨਾਲ ਬਲੈਕ ਦੀ ਮੈਚਿੰਗ ਹੈਗੀ। ਤੇ ਤੁਸੀਂ ਇਹਦਾ ਵੀ ਦੇਖੋ ਸਕਰੀਨਸ਼ਾਟ ਲੈ ਸਕਦੇ ਹੋ। ਇੱਕ ਆਪਣਾ ਆਹ ਵਾਲਾ ਸੂਟ ਹੈ ਨਾ ਰੈਡੀ ਕਰਵਾਇਆ ਸੀਗਾ ਜੀ ਆਪਾਂ,
ਦਿਖਾ ਦੋ,
ਆਹ ਵਾਲਾ। ਇਹਦੀ ਘੇਰੇ ਦਾ ਕੋਈ ਚੱਕਰ ਨਹੀਂ ਹੈਗਾ ਜੀ, ਕਿਸੇ ਵੀ ਕਲਰ ਤੇ ਤੁਸੀਂ ਜੇਕਰ ਆਪਦਾ ਸੂਟ ਵਰਕ ਕਰਾਉਣਾ ਦੇਣਾ, ਤਿਆਰ ਕਰਾਉਣਾ ਦੇਣਾ ਹੈ ਨਾ, ਕਰਾ ਸਕਦੇ ਹੋ। ਆਹ ਵਾਲਾ ਜੀ ਆਪਣੀ ਹਿੱਪ ਕੋਲ ਆਊਗਾ ਨਾ, ਆਹ ਨੀਚੇ ਆਹ ਘੇਰਾ ਬਣੂਗਾ ਜੀ। ਇਦਾਂ ਹੀ ਹੈ ਜਿਹੜੀ ਵਰਕ ਹੈ ਜਿਹੜਾ ਬਾਹਾਂ ਤੇ ਕੀਤਾ ਹੋਊਗਾ। ਜੇਕਰ ਤੁਸੀਂ ਆਹ ਵਾਲਾ ਵੀ ਸੂਟ ਲੈਣਾ ਹਨਾ, ਆਪਦਾ ਸਕਰੀਨਸ਼ਾਟ ਲੈ ਕੇ ਇਹ ਵੀ ਆਪਣਾ ਤਿਆਰ ਕਰਾ ਕੇ ਰੱਖਿਆ, ਤੇ ਇੱਕ ਸੂਟ ਆਪਣਾ ਰੈਡੀ ਕਰਨ ਦੇ ਲਈ ਦਿੱਤਾ ਹੋਇਆ ਹੈਗਾ ਜੀ।
ਖੋਲ ਕੇ ਜੀ ਦਿਖਾ ਦੋ।
ਕਿਸੇ ਵੀ ਕਲਰ ਤੇ ਤੁਸੀਂ ਸੂਟ ਰੈਡੀ ਕਰਵਾਉਣਾ ਤਾਂ ਦੱਸ ਸਕਦੇ ਹੋ, ਸਕਰੀਨਸ਼ਾਟ ਲੈ ਲਿਓ,
ਆ ਪੂਰੇ ਆ, ਆ ਪੂਰੇ ਹੈਗੇ। ਇਹਨਾਂ ਵਿੱਚੋਂ ਤੁਹਾਨੂੰ ਜਿਹੜਾ ਵੀ ਪਸੰਦ ਆਏ ਤੁਸੀਂ ਫੋਟੋ ਲੈ ਕੇ, ਮਤਲਬ ਕਿ ਸਕਰੀਨਸ਼ਾਟ ਲੈ ਕੇ ਤੁਸੀਂ ਦੱਸ ਸਕਦੇ ਹੋ।
ਸਕਰੀਨਸ਼ਾਟ ਲੈ ਲਿਓ। ਇੱਕ ਸੂਟ ਪਿਛਲੇ ਸੂਟਾਂ ਦੇ ਵਿੱਚੋਂ ਆਪਣਾ ਬਸ ਲਾਸਟ ਸੂਟ ਹੀ ਆਹ ਵਾਲਾ, ਪਿਛਲੇ ਸੂਟਾਂ ਦੇ ਵਿੱਚੋਂ ਇੱਕ ਆਹ ਵਾਲਾ ਬਸ ਆਪਣੇ ਕੋਲ ਲਾਸਟ ਸੂਟ ਬਚਿਆ, ਪਰਪਲ ਤੇ ਲੈਮਨ ਸ਼ੇਡ ਜੀ ਹੈਗਾ ਗਾ ਇਹ। ਇਹਦਾ ਕਿਸੇ ਵੀ ਸੂਟ, ਜੇਕਰ ਵੈਸੇ ਇਦਾਂ ਦਾ ਕੋਈ ਵੀ ਸੂਟ ਹੈ ਨਹੀਂ ਹਨਾ ਜਿਹੜਾ ਨਾ ਪਸੰਦ ਆਉਣ ਵਾਲਾ, ਤੇ ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਪਲੇਸ ਕਰੋ ਹਨਾ।
ਲੈਮਨ ਸ਼ੇਡ।
62393 50986, ਤੇ ਤੁਸੀਂ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਬਹੁਤ ਸਾਰੀਆਂ ਭੈਣਾਂ ਦੀ ਡਿਮਾਂਡ ਸੀਗੀ ਹਨਾ ਕਿ ਤੁਸੀਂ ਮੁੜ ਕੇ ਕੱਪੜੇ ਨਹੀਂ ਲੈ ਕੇ ਆਏ। ਬਸ ਤੁਹਾਨੂੰ ਪਤਾ ਹੀ ਹੈ ਹਨਾ ਜਿਹੜਾ ਮਾਹੌਲ ਇੱਦਾਂ ਦਾ ਚੱਲ ਰਿਹਾ ਸੀਗਾ, ਬਸ ਤਾਂ ਕਰਕੇ ਜਿਹੜਾ ਆਪਣੇ ਤੋਂ ਜਾਇਆ ਨਹੀਂ ਗਿਆ ਸੀ। ਤੇ ਅੱਜ ਆਪਾਂ ਬਹੁਤ ਸਾਰੇ ਜਿਹੜੀ summer collection ਲੈ ਕੇ ਆਏ ਆ, ਤਾਂ ਜਲਦੀ ਜਲਦੀ ਆਪਣਾ ਸਕਰੀਨਸ਼ਾਟ ਭੇਜੋ। ਲੋ ਜੀ, ਠੀਕ ਹੈ ਜੀ, ਆਪਾਂ ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ।